ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਮਿਸ਼ਨ ਹਰਿਆਲੀ ਤਹਿਤ ਵੱਧ ਤੋਂ ਵੱਧ ਬੂਟੇ ਲਗਾਏ ਜਾ ਰਹੇ ਹਨ ਅਤੇ ਪ੍ਰਸ਼ਾਸਨ ਵੱਲੋਂ ਆਮ ਲੋਕਾਂ ਨੂੰ ਵਾਤਾਵਰਨ ਬਚਾਉਣ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਸਥਾਨਕ ਸ਼ਹਿਰ ਵਿਖੇ ਕਰੋੜਾਂ ਦੀ ਲਾਗਤ ਨਾਲ ਬਣੇ ਬਾਇਓਡਾਇਵਰਸਿਟੀ ਪਾਰਕ ਵਿਖੇ ਕੀਮਤੀ ਬੂਟੇ ਪਾਣੀ ਦੀ ਅਣਹੋਂਦ ਕਾਰਨ ਸੁੱਕਣ ਤੇ ਆਏ ਪਏ ਹਨ, ਪਰੰਤੂ ਅਧਿਕਾਰੀਆਂ ਦੇ ਸਿਰ ਤੋਂ ਜੂੰ ਤੱਕ ਨਹੀਂ ਸਰਕ ਰਹੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਾਸਟਰ ਚਰਨ ਸਿੰਘ ਚੋਪੜਾ, ਪ੍ਰਧਾਨ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ, ਗੁਰਬਚਨ ਸਿੰਘ, ਪ੍ਰਧਾਨ ਗੁਰਦੁਆਰਾ ਬਾਬਾ ਨਾਮਦੇਵ ਜੀ, ਗੁਰਮੇਲ ਸਿੰਘ, ਰਿਟਾਇਰਡ ਪੁਲਿਸ ਮੁਲਾਜ਼ਮ, ਰਾਮ ਅਵਤਾਰ ਸੀਨੀਅਰ ਸਿਟੀਜ਼ਨ ਸਮੇਤ ਵੱਡੀ ਗਿਣਤੀ ਵਿੱਚ ਹਾਜ਼ਰ ਸ਼ਹਿਰ ਵਾਸੀਆਂ ਨੇ ਕਿਹਾ ਕਿ ਇਸ ਬਾਇਓਡਾਇਵਰਸਿਟੀ ਪਾਰਕ ਵਿਖੇ ਪਿਛਲੇ 15-20 ਦਿਨਾਂ ਤੋਂ ਸਮਰਸੀਬਲ ਮੋਟਰ ਖਰਾਬ ਪਈ ਹੈ, ਜਿਸ ਕਾਰਨ ਜਿੱਥੇ ਪਾਰਕ ਵਿੱਚ ਆਉਣ ਵਾਲੇ ਛੋਟੇ-ਛੋਟੇ ਬੱਚਿਆਂ, ਬਜ਼ੁਰਗਾਂ ਤੇ ਔਰਤਾਂ ਨੂੰ ਪੀਣ ਵਾਲੇ ਪਾਣੀ ਦੀ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਕੀਮਤੀ ਬੂਟੇ ਸੁੱਕ ਰਹੇ ਹਨ। ਉਹਨਾਂ ਨੇ ਅੱਗੇ ਕਿਹਾ ਕਿ ਇਸ ਸਮੱਸਿਆ ਸੰਬੰਧੀ ਜਦੋਂ ਉਹ ਫੋਰੈਸਟ ਅਧਿਕਾਰੀ ਸਿਮਰਨਜੀਤ ਕੌਰ ਨੂੰ ਮਿਲੇ ਤਾਂ ਉਹਨਾਂ ਨੇ ਉਹਨਾਂ ਨਾਲ ਦੁਰਵਿਵਹਾਰ ਕਰਦਿਆਂ ਕੰਮ ਨਾ ਕਰਨ ਤੋਂ ਆਨਾਕਾਨੀ ਕੀਤੀ ਅਤੇ ਇਸ ਪੂਰੇ ਮਸਲੇ ਸੰਬੰਧੀ ਜਦੋਂ ਫੋਰੈਸਟ ਅਧਿਕਾਰੀ ਮੈਡਮ ਸਿਮਰਨਜੀਤ ਕੌਰ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਫੰਡਾਂ ਦੀ ਘਾਟ ਕਾਰਨ ਅਸੀਂ ਸਮਰਸੀਬਲ ਮੋਟਰ ਠੀਕ ਕਰਵਾਉਣ ਤੋਂ ਅਸਮਰੱਥ ਹਾਂ, ਜਿਸ ਦਾ ਸਾਨੂੰ ਵੀ ਦੁੱਖ ਹੈ ਅਤੇ ਮੇਰੇ ਵੱਲੋਂ ਇਸ ਮਸਲੇ ਨੂੰ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਹੈ। ਸੀਨੀਅਰ ਸਿਟੀਜ਼ਨ ਨਾਲ ਹੋਏ ਦੁਰਵਿਵਹਾਰ ਬਾਰੇ ਉਹਨਾਂ ਕਿਹਾ ਕਿ ਉਹ ਸਭ ਬਜ਼ੁਰਗਾਂ ਦਾ ਬਹੁਤ ਸਤਿਕਾਰ ਕਰਦੇ ਹਨ। ਇਸ ਬਾਰੇ ਗੱਲਬਾਤ ਕਰਦਿਆਂ ਐਮਐਲਏ ਨਰਿੰਦਰ ਕੌਰ ਭਰਾਜ ਦੇ ਪਤੀ ਮਨਦੀਪ ਸਿੰਘ ਨੇ ਕਿਹਾ ਕਿ ਉਹ ਜਲਦੀ ਹੀ ਇਸ ਮੁਸ਼ਕਲ ਦਾ ਹੱਲ ਕਰਵਾਉਣਗੇ। ਤੁਹਾਡਾ ਨਾਮ?
ਸੁਖਵਿੰਦਰ ਸਿੰਘ ਜੀ।
ਹਾਂਜੀ, ਅੱਜ ਇਹ ਕਿੱਥੇ ਖੜੇ ਆਪਾਂ?
ਆਪਾਂ ਬਾਇਓਡਾਇਵਰਸਿਟੀ ਪਾਰਕ ਕਾਕੜਾ ਰੋਡ ਤੇ ਜੀ।
ਹਾਂਜੀ, ਕੀ ਪ੍ਰੋਬਲਮ ਆ ਰਹੀ ਹੈ ਇੱਥੇ?
ਉਹ ਪਾਣੀ ਦੀ ਉਹ ਆ ਜੀ ਜ਼ਿਆਦਾਤਰ ਤਾਂ।
ਕੀ?
ਪੀਣ ਵਾਸਤੇ ਪਾਣੀ ਹੈ ਨਹੀਂਗਾ, ਦੋਵੇਂ ਟੂਟੀਆਂ ਖਾਲੀ ਪਈਆਂ ਨੇਗੀਆਂ, ਤੁਸੀਂ ਚਲਾ ਕੇ ਦੇਖ ਸਕਦੇ ਹੋ ਚਾਹੇ।
ਅੱਛਾ।
ਬੱਚੇ ਵੀ ਨੇ ਨਾਲ ਆਪਣੇ, ਛੋਟੇ ਛੋਟੇ ਬੱਚੇ ਵੀ ਨੇ, ਆਉਂਦੇ ਨੇਗੇ।
ਚਲਾਇਓ ਜਰਾ। ਇਹ ਕਿੰਨੇ ਕੁ ਦਿਨਾਂ ਤੋਂ ਤੁਹਾਨੂੰ ਇਹ ਲੱਗ ਰਿਹਾ ਵੀ ਇਹ ਪਾਣੀ ਨਹੀਂ ਆ ਰਿਹਾ?
ਸਾਨੂੰ 5-4 ਦਿਨ ਹੋ ਗਏ ਆਂਦੇ ਨੂੰ, ਦੇਖੀ ਨਹੀਂ ਜੀ ਕਦੇ ਪਾਣੀ ਉਰੇ।
ਪਾਣੀ ਕਦੇ ਦੇਖਿਆ ਫਿਰ ਬੱਚਿਆਂ ਨੂੰ ਬੜੀ, ਬੱਚਿਆਂ ਨੂੰ, ਬਜ਼ੁਰਗਾਂ
ਨਾ ਜੀ, ਨਾ ਨਾ। ਹਾਂ ਜੀ, ਅਸੀਂ ਕਈ ਵਾਰ ਘਰੋਂ ਬੋਤਲ ਵੀ ਲੈ ਕੇ ਆਉਂਦੇ ਆ ਜੀ ਇਸੇ ਵਾਸਤੇ।
ਅੱਛਾ।
ਹਾਂ।
ਕੋਈ ਇੱਥੇ ਕਿਸੇ ਨੂੰ ਕੋਈ ਹੈ ਨਹੀਂ ਬੰਦਾ ਜਿਸ ਨੂੰ
ਪਤਾ ਹੀ ਨਹੀਂ ਗਾ ਜੀ ਉਰੇ ਕੌਣ ਹੈਗਾ, ਕੇਅਰ ਟੇਕਰ ਨਹੀਂ ਹੈਗਾ, ਪਤਾ ਹੀ ਨਹੀਂ
ਕੋਈ ਹੈ ਨਹੀਂ। ਅੱਛਾ। ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਪਾਣੀ ਤਾਂ ਜ਼ਰੂਰੀ ਹੈ ਜੀ, ਗਰਮੀ ਬਹੁਤ ਜ਼ਿਆਦਾ ਆ ਗਈ, ਗੁੰਮਸ ਦਾ ਟਾਈਮ ਹੈਗਾ।
ਹਾਂ।
ਪਾਣੀ ਚਾਹੀਦਾ ਪਾਰਕ ਦੇ ਵਿੱਚ ਤਾਂ।
ਸ਼ਾਮ ਨੂੰ ਸਾਰੀ ਬਹੁਤ ਵੱਡੀ
ਹਾਂਜੀ, ਹਾਂਜੀ, ਹਾਂ, ਬੱਚੇ ਮੰਗ ਲੈਂਦੇ ਨੇ, ਬੱਚੇ ਨੂੰ ਕੀ ਪਤਾ ਜੀ ਹੁਣ ਵੀ ਹੈਗਾ ਕਿ ਨਹੀਂ ਹੈਗਾ ਪਾਣੀ।
ਹਾਂ, ਠੀਕ ਹੈ।
ਬੱਚਾ ਮੰਗਦਾ ਜੀ ਪਾਣੀ।
ਤੇ ਬੱਚੇ ਨੂੰ ਉਸ ਲਈ ਪੂਰਾ ਸਮੱਸਿਆ ਦਾ ਸਾਹਮਣਾ।
ਹਾਂਜੀ, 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 ਪਾਣੀ ਤਾਂ ਜ਼ਰੂਰੀ ਅੱਜ ਦੇ ਟਾਈਮ 'ਚ।
ਹਾਂ ਕਾਕੇ, ਤੁਹਾਡਾ ਨਾਮ?
ਲਕਸ਼ਦੀਪ ਜੀ।
ਕਿੱਥੋਂ ਬਿਲੋਂਗ ਕਰਦੇ ਤੁਸੀਂ?
ਭਵਾਨੀਗੜ੍ਹ ਤੋਂ ਜੀ।
ਇਹ ਪਾਰਕ ਦੇ ਵਿੱਚ ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦਿਆਂ ਨੂੰ?
ਅਸੀਂ ਤਾਂ ਡੇਲੀ ਆਉਂਦੇ ਹਾਂ ਜੀ।
ਕੀ ਪ੍ਰੋਬਲਮ ਆ ਰਹੀ ਹੈ ਇੱਥੇ?
ਉਰੇ ਪਾਣੀ ਨਹੀਂ ਹੁੰਦਾ ਜੀ, ਜੇ ਹੁੰਦਾ ਤਾਂ ਗਰਮ ਹੁੰਦਾ।
ਨਹੀਂ ਹੁੰਦਾ ਇੱਥੇ ਕਈ, ਕਿੰਨੇ ਦਿਨਾਂ ਤੋਂ ਪਾਣੀ ਨਹੀਂ ਆ ਰਿਹਾ ਉਰੇ?
ਆ ਨਹੀਂ ਰਿਹਾ, ਕਾਫੀ ਡੇਢ ਮਹੀਨਾ ਹੋ ਗਿਆ ਜੀ।
ਦਿਖਾਇਓ।
ਆ ਹੀ ਨਹੀਂ ਰਿਹਾ ਜੀ।
ਅੱਛਾ, ਕਈ ਦਿਨ ਹੋ ਗਏ ਪਾਣੀ।
ਕਾਫੀ ਟਾਈਮ ਹੋ ਗਿਆ ਜੀ। ਅਸੀਂ ਉੱਥੇ ਗਮੀ ਦਫ਼ਤਰ ਦੇ ਪਾਣੀ ਵੀ।
ਮੋਟਰ ਖਰਾਬ ਹੈ ਜੀ, ਮੋਟਰ 15 ਦਾ 1.5-2 ਮਹੀਨੇ ਵਾਂਗੂ ਮੋਟਰ ਹੋ ਗਈ। ਮੋਟਰ ਦਾ ਟੋਟਾ ਵੱਢ ਕੇ ਲੈ ਗਿਆ ਦੀ, ਉਹ ਮੁੜ ਕੇ ਪਵਾਇਆ ਹੀ ਨਹੀਂ ਹੈਗਾ।
ਕੋਈ ਵੱਢ ਕੇ ਲੈ ਗਿਆ ਉਰੇ?
ਕੋਈ ਵੱਢ ਕੇ ਹੀ ਲੈ ਗਿਆ, ਪਵਾਇਆ ਹੀ ਨਹੀਂ ਹੈਗਾ ਜੀ ਮੋਟਰ।
ਇੱਥੇ ਕੋਈ ਕੇਅਰ ਕਰਨ ਲਈ ਹੈ ਹੁੰਦਾ ਨਹੀਂ ਬੰਦਾ ਇੱਥੇ?
ਕੇਅਰ ਕਰਨ ਵਾਸਤੇ ਤਾਂ ਕੋਈ ਨਹੀਂ ਹੈਗਾ ਜੀ, ਅਸੀਂ ਤਾਂ ਪਾਣੀ ਵੀ ਉਹ ਗਮੀ ਪ੍ਰਧਾਨ ਦੇ ਦਫ਼ਤਰ 'ਚ ਟੱਪ ਕੇ ਪੀ ਕੇ ਆਉਂਦੇ ਆਂਗੇ।
ਅੱਛਾ, ਉਰੇ ਜੇ ਕਿਸੇ ਹੁਣ ਬੱਚਿਆਂ ਨੂੰ ਤੁਸੀਂ ਇੱਥੇ ਖੇਡਣ ਆਉਣੇ ਹੋ ਜਾਂ ਤੁਸੀਂ ਐਕਸਰਸਾਈਜ਼ ਕਰਨ ਆਉਣੇ ਹੋ, ਤੁਹਾਨੂੰ ਪਾਣੀ ਦੀ ਜ਼ਰੂਰਤ ਹੈ ਤਾਂ ਤੁਸੀਂ ਕਿੱਧਰ ਨੂੰ ਜਾਂਦੇ ਹੋ ਫਿਰ?
ਹਾਂ ਜੀ, ਅਸੀਂ ਗਮੀ ਪ੍ਰਧਾਨ ਦੇ ਦਫ਼ਤਰ 'ਚ ਜਾਂਦੇ ਹਾਂ ਜੀ।
ਉਧਰ ਨੂੰ ਜਾਂਦੇ ਹੋ।
ਹਾਂ ਜੀ।
ਇੱਥੇ ਤੁਹਾਨੂੰ ਪਾਣੀ ਕਿਸੇ ਤਰ੍ਹਾਂ ਦਾ ਮਿਲਦਾ?
ਨਹੀਂ।
ਨਾ ਗਰਮ ਨਾ ਤੱਤਾ ਕੁਛ, ਨਾ ਖਰਾਬ ਪਾਣੀ, ਕੁਛ ਵੀ ਨਹੀਂ ਮਿਲਦਾ ਉਰੇ। ਪਾਣੀ ਦਾ ਤੁੱਕੇ ਨਹੀਂ ਮਿਲਦਾ ਜੀ।
ਅੱਛਾ, ਇੱਥੇ ਪਾਣੀ ਹੈ ਹੀ ਨਹੀਂ ਬਿਲਕੁਲ।
ਹਾਂ ਜੀ, ਜਮੀ ਨਹੀਂ ਹੈਗਾ ਜੀ।
ਠੀਕ ਹੈ, ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਔਰ ਇਹ ਪਾਣੀ ਦਾ ਕੂਲਰ ਚਲਾਇਆ ਜਾਵੇ ਜੀ, ਅੰਦਰ ਕੂਲਰ ਵੀ ਹੈਗਾ, ਪਾਣੀ ਪਹੁੰਚਦਾ ਕਰਾਇਆ ਜਾਵੇ। ਉਹ 'ਚ
ਕਿਸੇ ਨੂੰ ਕਿਹਾ ਉਰੇ ਕੋਈ ਵਿਅਕਤੀ ਹੈਗਾ ਸੀਗਾ ਜਿਹੜਾ ਬੰਦਾ?
ਸੁਣਨ ਵਾਲਾ ਹੈਗਾ ਹੀ ਨਹੀਂ ਕੋਈ ਉਰੇ ਤਾਂ ਜੀ, ਕੋਈ ਵੀ ਨਹੀਂ ਹੈਗਾ ਜੀ।
ਕੋਈ ਨਹੀਂ ਹੈਗਾ। ਅੱਛਾ, ਕੀ ਕਹਿਣਾ ਚਾਹੋਗੇ ਤੁਸੀਂ? ਹਾਂਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਰਾਮ ਅਵਤਾਰ ਹੈ ਜੀ।
ਹਾਂਜੀ
ਹਾਂਜੀ, ਰਾਮ ਅਵਤਾਰ ਜੀ।
ਹਾਂਜੀ, ਕੀ ਪ੍ਰੋਬਲਮ ਕੀ ਆ ਰਹੀ ਹੈ ਜੀ ਇੱਥੇ?
ਉਹ ਪ੍ਰੋਬਲਮ ਇੱਥੇ ਹੈ ਜੀ, ਹਫਤਾ ਹੋ ਗਿਆ ਤੇ ਪਾਣੀ ਨਹੀਂ ਹੈਗਾ। ਬੱਚੇ ਇੱਥੇ ਆਉਂਦੇ ਨੇ ਸਾਰੇ ਪਾਰਕ 'ਤੇ।
ਇਹ ਕੀ ਹੈ, ਪਾਰਕ ਦਾ ਨਾਮ ਕੀ ਹੈ?
ਇਹਦਾ ਪਾਰਕ ਦਾ ਨਾਮ ਪਤਾ, ਪਾਰਕ ਦਾ ਨਾਮ ਕੀ ਹੈ? ਬਾਇਓਡਾਇਵਰਸਿਟੀ ਪਾਰਕ, ਹਾਂਜੀ।
ਬਾਇਓਡਾਇਵਰਸਿਟੀ ਪਾਰਕ ਆ। ਅੱਛਾ, ਤੇ ਇੱਥੇ ਕਿੰਨੇ ਕੁ ਦਿਨਾਂ ਦੀ ਇਹ ਪਾਣੀ ਦੀ ਪ੍ਰੋਬਲਮ ਆ ਗਈ?
ਇਹ ਹਫਤੇ ਦਾ ਹੋ ਗਿਆ ਜੀ, ਹਫਤਾ ਇੱਥੇ ਪਾਣੀ ਨਹੀਂ ਆਉਂਦੇ। ਸਾਰੇ ਮੁਲਕ 'ਚ ਬੱਚੇ ਵੀ ਆਉਂਦੇ ਨੇ, ਸਾਰੇ ਆਉਂਦੇ ਨੇ ਇੱਥੇ।
ਅੱਛਾ,
ਤੇ ਸੈਰ ਕਰਨ ਵਾਸਤੇ ਪਾਣੀ ਪੀਣ ਨੂੰ ਨਹੀਂ ਮਿਲਦਾ ਜੀ। ਅਗਲਾ ਫਿਰ ਆਉਂਦਾ ਨਹੀਂ, ਆਪਦਾ ਉਹ ਬਾਹਰ ਜਾਂਦਾ ਫਿਰ ਪਾਣੀ ਦੀ।
ਨਹੀਂ ਪਾਣੀ ਦੀ ਪ੍ਰੋਬਲਮ ਤਾਂ ਪੀਣ ਲਈ ਆ ਰਿਹਾ, ਫਿਰ ਬੂਟਿਆਂ ਨੂੰ ਪਾਣੀ ਕਿਵੇਂ ਦਿੱਤਾ ਜਾਂਦਾ?
ਬੂਟੇ ਵੀ ਸੁੱਕ ਰਹੇ ਨੇ ਜੀ ਇੱਥੇ ਸਾਰੇ ਬੂਟੇ।
ਇਹ ਤਾਂ ਰੱਬ ਦੇ ਆਸਰੇ ਖੜੇ ਨੇ ਜੀ ਬੂਟੇ ਤਾਂ ਜੀ।
ਹਾਂ ਸਰ, ਬੂਟੇ ਵੀ ਸੁੱਕ ਰਹੇ ਨੇ ਜੀ।
ਬੂਟੇ ਵੀ ਸੁੱਕ ਰਹੇ ਨੇ, ਤੇ ਇਹਨਾਂ ਨੂੰ ਕੋਈ ਕੇਅਰ ਕਰਨ ਵਾਲਾ ਕੋਈ ਹੈ?
ਕੋਈ ਹੈ ਨਹੀਂ ਜੀ, ਕੋਈ ਕੋਈ ਸੁਣਵਾਈ ਨਹੀਂ ਹੈ ਜੀ।
ਕੋਈ ਇੱਥੇ ਸੁਣਵਾਈ ਲਈ ਕੋਈ ਬੰਦਾ ਨਹੀਂ ਆਉਂਦਾ?
ਉਧਰ ਗੋਡਿਆਂ ਦੇ ਉੱਪਰ ਉੱਪਰ
ਠੀਕ ਹੈ, ਕੀ ਮੰਗ ਕੀ ਕਰਦੇ ਹੋ ਹੁਣ?
ਹਾਂਜੀ, ਮੰਗ ਇਹੀ ਆ ਜੀ ਪਾਣੀ ਚੱਲਦਾ ਹੋ ਜੇ।
ਘਾਹ ਖੜਾ ਜੀ, ਵੱਢਦੇ ਵੀ ਨਹੀਂ ਹੈਗੇ।
ਪਾਣੀ ਦੀ ਸਮੱਸਿਆ ਸਭ ਤੋਂ ਅੱਜ ਕੱਲ੍ਹ ਗਰਮੀ ਦਾ ਟਾਈਮ ਹੈ, ਹਰ ਇੱਕ ਬੰਦੇ ਨੂੰ ਪਾਣੀ ਦੀ ਲੋੜ ਹੁੰਦੀ ਹੈ। ਇਸ ਕਰਕੇ ਪਾਣੀ ਦੀ ਸਮੱਸਿਆ ਨੂੰ ਸੁਲਝਾ ਹੱਲ ਕੀਤਾ ਜਾਵੇ।
ਹੱਲ ਕੀਤਾ ਜੀ।
ਮੇਰਾ ਨਾਮ ਗੈਰੀ ਹੈ ਜੀ।
ਹਾਂ,
ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ ਜੀ, ਜਿਹੜੇ ਮੈਨੂੰ ਦੇਖ ਰਹੇ ਨੇ। ਆਪਾਂ ਆਏ ਤੀ ਪੰਜਾਬ 'ਚ ਉਰੇ, ਅਸੀਂ ਡੇਲੀ ਆਉਂਦੇ ਰੈਗੂਲਰਲੀ
ਕਿੱਥੇ ਖੜੇ ਆਪਾਂ?
ਭਵਾਨੀਗੜ੍ਹ ਹਰੀ ਪਾਰਕ 'ਚ ਜੀ।
ਕਿਹੜਾ ਪਾਰਕ ਦਾ ਕੀ ਨਾਮ ਹੈ? ਬਾਇਓਡਾਇਵਰਸਿਟੀ।
ਇਹ ਅਸੀਂ 15 ਦਿਨ ਤੋਂ ਇੱਥੇ ਲਗਾਤਾਰ ਆ ਰਹੇ ਜੀ। ਇੱਥੇ ਨਾ ਪਾਣੀ ਦਾ ਬਿਲਕੁਲ ਵੀ ਇੱਥੇ ਉਹ ਨਹੀਂ ਹੈਗੀ ਪ੍ਰਬੰਧ ਹੀ, ਜਮੀ ਪ੍ਰਬੰਧ ਨਹੀਂ ਹੈਗੀ ਪੀਣ ਵਾਲੇ ਦਾ ਜੀ।
ਕਿਹੜੇ ਕਿਹੜੇ ਪੀਣ ਵਾਲੇ ਪਾਣੀ ਦਾ? ਅੱਛਾ
ਨਾ ਉਰੇ ਗਰਮ ਪਾਣੀ ਨਾ ਠੰਡਾ ਪਾਣੀ ਉਰੇ। ਔਰ ਪੈਰ ਪੌਦਿਆਂ ਦਾ ਉਰੇ ਦੇਖੋ ਕੀ ਹਾਲ ਪਿਆ, ਸੁੱਕੇ ਪਏ ਨੇ।
ਅੱਛਾ,
ਉਰੇ ਬਜ਼ੁਰਗ ਆਉਂਦੇ ਨਹੀਂ, ਬੱਚੇ ਆਉਂਦੇ ਨਹੀਂ, ਪਾਣੀ ਕਿੰਨੂੰ ਦੇਖਦੇ ਨੇ ਉਹੀ, ਮਤਲਬ ਆਂਟੀਆਂ ਆਉਂਦੀਆਂ ਨਹੀਂ, ਸਾਰੇ ਦੇਖਦੇ ਨਹੀਂ ਜਿੰਨੇ ਵੀ ਆਉਂਦੇ ਨਹੀਂ।
ਹਾਂ ਹਾਂ ਹਾਂ,
ਆ ਬੂਟਿਆਂ ਦਾ ਕੀ ਹਾਲਤ ਪਿਆ ਉਰੇ, ਕੋਈ ਮਤਲਬ ਪ੍ਰਬੰਧ ਨਹੀਂ, ਨਾ ਕੋਈ ਦੇਖਦਾ ਨਹੀਂ ਕੇਅਰ ਕਰਦਾ ਪੌਦਿਆਂ ਦੀ।
ਉਹਨਾਂ ਨੂੰ ਸਮੱਸਿਆ ਦਾ ਬਹੁਤ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਇਹਦੇ ਨਾਲ ਕੀ ਕੀ ਪ੍ਰੋਬਲਮ ਆ ਰਹੀ ਹੈ?
ਬਹੁਤ ਜ਼ਿਆਦਾ ਪ੍ਰੋਬਲਮ ਨਹੀਂ ਹੈ ਤਾਂ ਬੂਟੇ ਸੁੱਕ ਰਹੇ ਨੇ, ਆਪਣਾ ਮਤਲਬ ਇਹਨਾਂ ਨਾਲ ਤਾਂ ਆਪਣਾ ਆਕਸੀਜਨ ਆਉਂਦੀ, ਆਹ ਚੀਜ਼ਾਂ ਸੁੱਕਣਗੀਆਂ ਇਹਨਾਂ ਨਾਲ ਤਾਂ ਕੁਦਰਤ ਮਤਲਬ ਹੈਗੀ ਇਹਨਾਂ ਨਾਲ ਤਾਂ ਹੀ।
ਬੂਟੇ ਸੁੱਕ ਰਹੇ ਨੇ। ਹਾਂ ਹਾਂ,
ਇਹਨਾਂ ਜੇ ਆਹ ਚੀਜ਼ਾਂ ਹੋਣਗੀਆਂ ਤਾਂ ਹੀ ਮਾੜੇ ਕੇ ਆਪਣੀ ਜਿਹੜੀ ਧਰਤੀ ਹੈ ਸੋਹਣੀ ਲੱਗੂਗੀ। ਜੇ ਚੀਜ਼ਾਂ ਹੈਗੀ ਨਹੀਂ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਜੀ ਕੀ ਹਾਲ ਪਿਆ ਲੋਕ।
ਰਾਮਜੀਤ ਸਿੰਘ ਜੀ।
ਕੀ ਤੁਹਾਡੀ ਕੀ ਡਿਊਟੀ ਹੈ ਉਰੇ?
ਰਾਤ ਦਾ ਜੀ ਮੇਰਾ ਚੌਕੀਦਾਰ।
ਰਾਤ ਦੀ ਚੌਕੀਦਾਰੀ ਹੈ।
ਹੂੰ।
ਕੀ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ ਉਰੇ? ਪਾਣੀ ਕਿਉਂ ਨਹੀਂ ਹੈਗਾ?
ਮੈਂ ਤਾਂ ਜੀ ਬਹੁਤ ਕਹਿਣਾ ਜੀ ਉਹਨਾਂ ਨੂੰ ਬੰਦਿਆਂ ਨੂੰ, ਉਹ ਕਹਿੰਦੇ ਕੱਲ੍ਹ ਨੂੰ।
ਅੱਛਾ, ਦਫ਼ਤਰ ਵਾਲਿਆਂ ਨੂੰ?
ਹਾਂ ਜੀ, ਕਹਿੰਦੇ ਨੇ ਵੀ ਕੱਲ੍ਹ ਨੂੰ ਆਊਗਾ, ਪਰਸੋਂ ਨੂੰ ਆਊਗਾ, ਉਹ ਤਾਂ ਐਂ ਰਾਹ ਹੀ ਨਹੀਂ ਦੇ।
ਹਾਂ। ਅੱਛਾ, ਇਹਦੇ ਵਿੱਚ ਪਾਣੀ ਕਿੰਨੇ ਦਿਨ ਹੋ ਗਏ ਪਾਣੀ ਨਾ ਆਏ ਨੂੰ?
ਇਹ ਤਾਂ ਬਹੁਤ ਦਿਨ ਹੋ ਗਏ ਜੀ, 15 ਦਿਨ ਵਾਂਗੂ ਹੋ ਗਏ ਖੜ੍ਹੀ ਨੂੰ ਮੋਟਰ।
ਨਹੀਂ, ਕੀ ਮੋਟਰ ਖੜੀ ਹੈ?
ਟੋਟੇ ਪੈਣਗੇ ਜੀ।
ਟੋਟੇ ਪੈਣਗੇ?
ਹਾਂਜੀ।
ਤੇ ਉਹਦੀ ਕੋਈ ਕੇਅਰ ਕਰਨ ਲਈ ਕੋਈ ਅਫਸਰ ਨਹੀਂ ਆ ਰਿਹਾ ਉਰੇ?
ਨਾ, ਕੋਈ ਨਹੀਂ ਆ ਰਿਹਾ।
ਕੋਈ ਨਹੀਂ ਆ ਰਿਹਾ। ਤੁਸੀਂ ਪਹਿਲਾਂ ਉਹਨਾਂ ਨੂੰ ਕਹਿ ਚੁੱਕੇ ਹੋ?
ਅਸੀਂ ਤਾਂ ਬਹੁਤ ਕਹਿੰਦੇ ਹਾਂ ਜੀ, ਉਹਨਾਂ ਨੇ ਵੀ ਕਿਹਾ ਬੰਦੇ ਕਮੇਟੀ ਵਾਲਿਆਂ ਨੇ।
ਅੱਛਾ।
ਕੋਈ ਨਹੀਂ ਸੁਣਦਾ।
ਤੁਸੀਂ ਕਹਿ ਚੁੱਕੇ ਹੋ ਉਹਨਾਂ ਨੂੰ?
ਹਾਂਜੀ।
ਅੱਛਾ, ਉਹ ਇਹਦੇ ਕੰਨੀਓ ਬਲਕਿ ਪੌਦੇ ਵੀ ਸੁੱਕ ਰਹੇ ਨੇ ਫਿਰ, ਹਨਾ?
ਹਾਂ, ਇਹ ਤਾਂ ਮੀਂਹ ਨੇ ਬਚਾ ਲਏ, ਨਹੀਂ ਤਾਂ ਗਏ ਤੇ।
ਨਹੀਂ, ਖਤਮ ਸੀਗੇ ਸਾਰੇ ਇਹ? ਅੱਛਾ, ਫਿਰ ਹੁਣ ਆਪਾਂ ਕੀ ਮੰਗ ਕਰਦੇ, ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਕਹਿੰਦੇ ਆ ਵੀ ਪਾਣੀ ਆ ਜਾਵੇ।
ਅੱਛਾ, ਵੀ ਪਾਣੀ ਦਾ ਜਿਹੜਾ ਉਹ ਪ੍ਰਬੰਧ ਕੀਤਾ ਜਾਵੇ।
ਆਹ ਜਵਾਕ ਤੇ ਹੈ ਮਰੀ ਜਾਂਦੇ ਨੇ ਜੀ।
ਅੱਛਾ।
ਪਾਣੀ ਕਿੰਨੀ ਬਾਹਲੀ ਪ੍ਰੋਬਲਮ ਪੈ ਰਹੀ ਹੈ।
ਇੱਥੇ ਕੋਈ ਅਫਸਰ ਕੋਈ ਦੇਖ ਕੇ ਗਿਆ ਜਦੋਂ ਤੁਸੀਂ ਉਹਨਾਂ ਨੂੰ ਕਿਸੇ ਨੂੰ ਫੋਨ ਕਰਿਆ ਜਾਂ ਕਿਸੇ ਨੂੰ ਕਿਹਾ ਕੋਈ?
ਨਾ ਜੀ।
ਕੋਈ ਆਇਆ ਹੀ ਨਹੀਂ?
ਨਾ ਜੀ।
ਅੱਛਾ ਜੀ ਸਰ, ਤੁਹਾਡਾ ਨਾਮ?
ਚਰਨ ਸਿੰਘ ਚੋਪੜਾ, ਪ੍ਰਧਾਨ, ਸੀਨੀਅਰ ਸਿਟੀਜ਼ਨ ਸਮਾਜ ਭਲਾਈ ਸੰਸਥਾ ਰਜਿਸਟਰਡ ਭਵਾਨੀਗੜ੍ਹ।
ਜੀ, ਅੱਜ ਕਿੱਥੇ ਖੜੇ ਆ ਸਰ ਆਪਾਂ ਤੇ ਕੀ ਪ੍ਰੋਬਲਮ ਆ ਰਹੀ ਹੈ?
ਆਪਾਂ ਅੱਜ ਭਵਾਨੀਗੜ੍ਹ ਦੇ ਬਾਇਓਡਾਇਵਰਸਿਟੀ ਪਾਰਕ ਹੈ, ਥਾਣੇ ਦੇ ਅੱਗੇ ਵੱਡਾ ਪਾਰਕ ਹੈ, ਅੱਜ ਆਪਾਂ ਉਹਦੇ ਵਿੱਚ ਖੜ੍ਹੇ ਹਾਂ। ਇਹਦੀਆਂ ਜੋ ਇੱਕ ਦੋ ਜਿਹੜੀਆਂ ਸਮੱਸਿਆਵਾਂ ਨੇ ਉਹਦੇ ਸੰਬੰਧ 'ਚ ਖੜ੍ਹੇ ਹਾਂ।
ਕੀ ਸਮੱਸਿਆਵਾਂ ਕੀ ਆ ਰਹੀਆਂ ਨੇ ਸਰ?
ਸਭ ਤੋਂ ਵੱਡੀ ਸਮੱਸਿਆ ਇਹ ਪਾਰਕ ਜਿਹੜਾ ਹੈਗਾ ਇਹਦੀ ਮੇਨਟੇਨੈਂਸ ਦੀ ਹੈ। ਦੂਜੀ ਸਮੱਸਿਆ ਇੱਥੇ ਪਾਣੀ ਲਈ ਇੱਕ ਮੋਟਰ ਲੱਗੀ ਹੈ, ਉਹ 10-15 ਦਿਨਾਂ ਤੋਂ ਬੰਦ ਪਈ ਹੈ। ਇਹ 'ਚ ਬੂਟੇ ਵੀ ਬਹੁਤ ਸਾਰੇ ਸੁੱਕ ਚੱਲੇ ਨੇ। ਇਹ ਤਾਂ ਪਰਮਾਤਮਾ ਦੀ ਕਿਰਪਾ ਹੋ ਗਈ, ਮੀਂਹ ਪੈ ਗਿਆ ਬਈ ਉਹ ਬੂਟਿਆਂ ਨੂੰ ਜੀਵਨ ਮਿਲ ਗਿਆ। ਇੱਥੇ ਅਸੀਂ ਸੀਨੀਅਰ ਸਿਟੀਜ਼ਨ ਵੱਲੋਂ ਕੂਲਰ ਵੀ ਲਵਾਇਆ ਹੈ, ਕਿਉਂਕਿ ਇੱਥੇ ਬੱਚੇ, ਬਜ਼ੁਰਗ, ਲੇਡੀਜ਼ ਤੇ ਨੌਜਵਾਨ ਬੱਚੇ ਵੱਡੀ ਗਿਣਤੀ 'ਚ ਆਉਂਦੇ ਨੇ। ਜਦੋਂ ਬੱਚੇ ਖੇਡਦੇ ਨੇ ਤਾਂ ਗਰਮੀ ਅੱਤ ਦੀ ਸੀ, ਉਹਨਾਂ ਨੂੰ ਪਿਆਸ ਵੀ ਲੱਗਦੀ ਹੈ। ਉਹ ਜਦੋਂ ਆ ਕੇ ਕੂਲਰ ਦਾ ਬਟਨ ਦੱਬਦੇ ਨੇ ਤਾਂ ਤਰਾਹ ਨਿਕਲ ਜਾਂਦਾ ਸਾਡਾ ਦੇਖ ਕੇ ਬਈ ਅੱਤ ਦੀ ਗਰਮੀ ਦੇ ਵਿੱਚ ਜਿਹੜੇ ਬੱਚੇ ਭੱਜੇ ਆਉਂਦੇ ਨੇ। ਆਪਣਾ ਪੰਜਾਬ ਦਾ ਇੱਕ ਕਲਚਰ ਹੈ ਵੀ ਆਪਾਂ ਰਾਹ ਜਾਂਦਿਆਂ ਲਈ ਸਬੀਲਾਂ ਲਾਉਂਦੇ ਹਾਂ, ਪਰ ਇੱਥੇ ਸਾਡੇ ਪਾਰਕ ਦੇ ਵਿੱਚ ਇੱਕ ਬੂੰਦ ਵੀ ਪਾਣੀ ਦੀ ਨਹੀਂ। ਇੱਕ ਦਿਨ ਤਾਂ ਅਸੀਂ ਥਾਣੇ ਵਾਲਿਆਂ ਨੂੰ ਬੇਨਤੀ ਕੀਤੀ, ਨਾਲ ਥਾਣਾ ਭਵਾਨੀਗੜ੍ਹ ਦਾ, ਪਾਈਪ ਲਾ ਕੇ ਟੈਂਕੀ ਭਰੀ, ਪਰ ਉਹ ਇੱਕੇ ਦਿਨ ਭਰੀ, ਸ਼ਾਮ ਨੂੰ ਖਾਲੀ ਹੋ ਗਈ। ਹੁਣ ਇਹ ਬਹੁਤ ਵੱਡੀ ਸਮੱਸਿਆ, ਜੇ ਮੀਂਹ ਨਾ ਪੈਂਦੀ ਤਾਂ ਇਹ ਪਾਰਕ ਨੇ ਉਜਾੜ ਹੋ ਜਾਣਾ ਸੀ। ਤੇ ਅਸੀਂ ਬੇਨਤੀ ਕੀਤੀ ਬੀਬਾ ਸਿਮਰਨ, ਜਿਹੜੇ ਫਾਰੈਸਟ ਦੇ ਇੰਚਾਰਜ ਨੇ ਭਵਾਨੀਗੜ੍ਹ ਦੇ, ਬਈ ਇਹਦੇ ਵੱਲ ਧਿਆਨ ਦਿਓ। ਉਹਨਾਂ ਨੇ ਸੱਦਿਆ ਆਪਣੀ ਨਰਸਰੀ ਦੇ ਵਿੱਚ, ਬਲਦ ਕੈਂਚੀਆਂ ਦੇ ਵਿੱਚ।
ਕਦੋਂ ਜੀ, ਕਦੋਂ ਬੁਲਾਇਆ ਗਿਆ ਤੁਹਾਨੂੰ?
ਇਹ ਪੰਜਵੇਂ ਦੀ ਗੱਲ ਆ।
ਅੱਛਾ।
ਹਾਂ, ਤੇ ਅਸੀਂ ਗਏ, ਜਦੋਂ ਅੱਗੋਂ ਗਏ ਤਾਂ ਇਹਨਾਂ ਦੀ ਆਨਲਾਈਨ ਮੀਟਿੰਗ ਚੱਲ ਰਹੀ ਸੀ।
ਜੀ।
ਉੱਥੇ ਨਦਾਮਪੁਰ ਦੇ ਜਿਹੜੇ ਇੰਚਾਰਜ ਨੇ ਨਰਸਰੀ ਦੇ, ਉਹ ਵੀ ਆਏ ਹੋਏ ਸਨ।
ਜੀ।
ਤਾਂ ਕਹਿੰਦੇ ਵੀ ਸਰ, ਜਦੋਂ ਮੈਂ ਸੁਨੇਹਾ ਲਾਇਆ ਵੀ ਸਾਡੀ ਮੀਟਿੰਗ ਚੱਲਦੀ ਆ, ਤੇ ਅਸੀਂ ਪੰਜ ਜਾਣੇ ਸੀ, ਤਿੰਨ ਨੇ ਅਸੀਂ ਅੱਗੇ ਜਾਣਾ ਸੀ।
ਜੀ।
ਕੋਈ ਜ਼ਰੂਰੀ ਕੰਮ ਸੀ। ਫਿਰ ਅਸੀਂ ਸਾਡੇ ਦੋ ਨੁਮਾਇੰਦੇ, ਸਾਡੇ ਮੈਨੇਜਰ ਸਾਹਿਬ ਨੇ ਕਾਂਸਲ ਸਾਹਿਬ ਤੇ ਸਰਦਾਰ ਗੁਰਬਚਨ ਸਿੰਘ ਜੀ, ਗੁਰਦੁਆਰਾ ਨਾਮਦੇਵ ਦੇ ਪ੍ਰਧਾਨ ਵੀ ਨੇ, ਸੀਨੀਅਰ ਸਿਟੀਜ਼ਨ ਨੇ, ਇਹਨਾਂ ਨੂੰ ਅਸੀਂ ਉੱਥੇ ਬਿਠਾਤਾ ਵੀ ਗੱਲ ਕਰ ਲਓ। ਪਰ ਉਹਨਾਂ ਦਾ ਲਹਿਜਾ ਗੱਲ ਕਰਨ ਦਾ ਠੀਕ ਨਹੀਂ ਸੀ, ਕਿਉਂਕਿ ਜਦੋਂ ਸੱਦਿਆ ਹੋਵੇ ਕਿਸੇ ਨੂੰ, ਉਹਨਾਂ ਦੇ ਮੇਰਾ ਖਿਆਲ ਹੈ ਬਲਾਕ ਦੇ ਇੰਚਾਰਜ ਨੇ ਫਾਰੈਸਟ ਦੇ, ਉਹਨਾਂ ਨੇ ਆਉਣਾ ਸੀ ਵੀ ਉਹਨਾਂ ਨਾਲ ਗੱਲ ਕਰਾਂਗੇ, ਉਹ ਨਹੀਂ ਆਏ, ਤਾਂ ਜਿਹੜੀ ਇਹਨਾਂ ਨਾਲ ਗੱਲਬਾਤ ਹੋਈ ਉਹ ਠੀਕ ਨਹੀਂ ਹੋਈ। ਅਸੀਂ ਮੰਗ ਕਰਦੇ ਹਾਂ ਵੀ ਪਾਰਕ ਦੇ ਵਿੱਚ ਲਾਈਟਾਂ ਵੀ ਬਹੁਤ ਸਾਰੀਆਂ ਬੰਦ ਨੇ, ਇੱਥੇ ਮੇਨਟੇਨੈਂਸ ਦੀ ਵੀ ਬਹੁਤ ਵੱਡੀ ਘਾਟ ਹੈ, ਪਾਣੀ ਦੀ ਤਾਂ ਉਹ ਘਾਟ ਹੈਗੀ ਓ ਵੱਡੀ, ਜਿਹੜੀ ਅਤੀ ਜ਼ਰੂਰੀ ਹੈ। ਜਿਹੜਾ ਸੰਬੰਧਿਤ ਵਿਭਾਗ ਹੈ ਉਹਨੂੰ ਤੁਰੰਤ ਧਿਆਨ ਦੇ ਕੇ ਜਿਹੜੀਆਂ ਸਮੱਸਿਆਵਾਂ ਨੇ ਹੱਲ ਕਰਨੀਆਂ ਚਾਹੀਦੀਆਂ ਨੇ।
ਤੁਹਾਡਾ ਨਾਮ?
ਹਿੰਮਤ ਰਾਏ ਕਾਂਸਲ ਜੀ।
ਹਾਂਜੀ।
ਹਿੰਮਤ ਰਾਏ ਕਾਂਸਲ ਜੀ।
ਹੋ ਜਾਓ ਨਾਲ।
ਨਾ, ਕੋਈ ਨਹੀਂ ਲਾਇਆ।
ਹਾਂ।
ਅਸੀਂ ਪਾਰਕ, ਮੈਂ ਤੇ ਅਸੀਂ ਪਾਰਕ ਗਏ ਜੀ। ਇਹਨਾਂ ਨੇ ਨਦਾਮਪੁਰ ਤੋਂ ਇੰਚਾਰਜ ਬੁਲਾ ਰੱਖਿਆ ਸੀ ਆਪਣਾ ਜੀ। ਉਹਨੇ ਸਾਡੇ ਨਾਲ ਮਿਸਬਿਹੇਵ ਕਰਨ ਦੀ ਕੋਸ਼ਿਸ਼।
ਕਿਹੜੀ ਡੇਟ ਨੂੰ ਗਏ ਤੁਸੀਂ?
5 ਦਿਨ ਪਹਿਲਾਂ ਦੀ ਗੱਲ ਹੈ ਜੀ। ਹਾਂਜੀ, 5 ਦਿਨ ਦੀ ਗੱਲ ਹੈ ਜੀ।
ਪੰਜ? 5 ਦਿਨ ਪਹਿਲਾਂ, ਠੀਕ ਹੈ ਜੀ।
ਅਸੀਂ ਪਾਰਕ ਗਏ, ਸਾਡੇ ਨਾਲ ਨੂੰ ਲੜਕੀ ਨੇ ਮਿਸਬਿਹੇਵ, ਨਰਸਰੀ ਜੀ।
ਨਰਸਰੀ
ਕਿੱਥੇ ਬੁਲਾਇਆ ਤੁਹਾਨੂੰ, ਕਿੱਥੇ ਗਿਆ?
ਸਰ, ਗਵਰਨਮੈਂਟ ਨਰਸਰੀ ਜੀ।
ਕਿੱਥੇ, ਕਿਹੜੀ ਜਗ੍ਹਾ?
ਪੁਰਾਣਾ ਥਾਣਾ।
ਪੁਰਾਣਾ ਥਾਣੇ ਕੋਲ ਹੀ, ਭਵਾਨੀਗੜ੍ਹ।
ਭਵਾਨੀਗੜ੍ਹ।
ਹਾਂਜੀ।
ਠੀਕ ਹੈ ਜੀ।
ਸਾਨੂੰ ਕਿ ਉੱਥੇ ਅਫਸਰ ਹੋਣੇ ਆ ਜੀ, ਉੱਥੇ ਆ ਜਾਓ ਤੁਸੀਂ।
ਜੀ।
ਅਸੀਂ ਚਲੇ ਗਏ ਜੀ। ਸਾਨੂੰ ਮਤਲਬ ਸਾਡੇ ਨਾਲ ਮਿਸਬਿਹੇਵ ਕੀਤਾ ਗਿਆ।
ਹਾਂਜੀ।
ਅਸੀਂ ਆਖਿਆ ਬੇਟਾ ਐ ਨਹੀਂ ਬੋਲੀਦਾ, ਅਸੀਂ ਤਾਂ ਬੇਨਤੀ ਕਰਨ ਆਏ ਹਾਂ ਵੀ ਲੋਕਾਂ ਦੀ ਆਵਾਜ਼ ਹੈ। ਸਾਨੂੰ ਕਹਿੰਦੇ ਮੀਡੀਆ ਨਾਲ ਸਾਨੂੰ ਡਰਾ ਰਹੇ ਹੋ।
ਤੁਸੀਂ ਕੀ ਸਮੱਸਿਆ ਲੈ ਕੇ ਗਏ ਸੀ?
ਅਸੀਂ ਪਾਣੀ ਸਮੱਸਿਆ ਲੈ ਕੇ ਜੀ, ਪਾਣੀ ਹੱਲ ਕਰੋ।
ਪਾਰਕ ਦੇ ਪਾਣੀ ਦੀ?
ਪਾਣੀ ਪਾਰਕ ਦੀ।
ਜੀ।
ਵੀ ਕਿਰਪਾ ਕਰਕੇ ਹੱਲ ਕਰ ਦਿਓ, ਬੱਚੇ ਪਿਆਸੇ ਜਾਂਦੇ ਆ, ਅਸੀਂ ਪੈਸੇ ਵੀ ਲਾ ਦਾਂਗੇ, ਸਾਨੂੰ ਇਜਾਜ਼ਤ ਦਿਓ।
ਜੀ। ਜੀ। ਜੀ।
ਅਸੀਂ ਕੱਲ੍ਹ ਪੰਗਾ ਲੈ ਲਈਏ, ਤੁਸੀਂ ਆਪਣੀ ਮਰਜ਼ੀ ਕਰਕੇ।
ਹਾਂਜੀ।
ਅਸੀਂ ਪੈਸੇ ਲਾਉਣ ਨੂੰ ਵੀ ਤਿਆਰ ਬੈਠੇ ਸੀਗੇ।
ਠੀਕ ਹੈ ਜੀ।
ਕਹਿੰਦੀ ਮੈਂ ਤਾਂ ਕਰ ਨਹੀਂ ਸਕਦੀ ਕਹਿੰਦੀ।
ਅੱਛਾ।
ਮੈਂ ਕਿਹਾ ਵੀ ਇਹਦਾ ਜਵਾਬ ਗਲਤ ਹੈ ਬੇਟਾ।
ਹਾਂ।
ਵੀ ਤੁਸੀਂ ਹੋਰ ਕੌਣ ਕਰੂਗਾ? ਮੇਰੀ ਉੱਪਰ ਸ਼ਿਕਾਇਤ ਕਰ ਦਿਓ, ਮੀਡੀਆ ਨੂੰ ਬੁਲਾ ਲਓ।
ਹਾਂ। ਅੱਛਾ ਜੀ।
ਮੈਂ ਬੇਟਾ ਅਸੀਂ ਤੁਹਾਡੀ ਧੀ ਹੈ, ਅਸੀਂ ਕੋਈ ਮੀਡੀਆ ਨਹੀਂ ਬੁਲਾਉਣਾਗਾ, ਅਸੀਂ ਮੀਡੀਆ ਦੀ ਗੱਲ ਨਹੀਂ ਪਹੁੰਚਾਉਣੀ ਗੀ, ਆਪਾਂ ਇੱਥੇ ਨਿਬੇੜਨੀ ਹੈ।
ਹਾਂ।
ਪਰ ਸਾਨੂੰ ਰਾਹ ਦਿੱਤਾ ਉਹਨੇ।
ਅੱਛਾ।
ਸਾਨੂੰ ਬੜਾ ਮਹਿਸੂਸ ਹੋਇਆ ਵੀ ਤੂੰ ਮੀਡੀਆ ਦੀ ਪਰਵਾਹ ਨਹੀਂ ਕਰ ਰਹੀ, ਬੇਟਾ ਤੂੰ ਜੌਬ 'ਚ ਲੜਕੀ ਹੈ। ਉਹ ਮੁੰਡੇ ਸੀ ਨਦਾਮਪੁਰ ਇੰਚਾਰਜ ਨੂੰ ਵੀ ਕਾਕਾ ਐ ਨਹੀਂ ਬੋਲੀ ਜਾਂਦਾ, ਤੂੰ ਗਲਤ ਗਾਈਡ ਕਰ ਰਿਹਾ ਲੜਕੀ ਨੂੰ।
ਜੀ।
ਕਹਿੰਦਾ ਮੈਨੂੰ ਬੁਲਾਓ ਜਦੋਂ ਆਏ, ਤੁਹਾਨੂੰ ਧਮਕੀ ਦੇਵੇ ਕੋਈ ਮੀਡੀਆ ਦੀ।
ਜੀ। ਅੱਛਾ।
ਅਸੀਂ ਕਿਹਾ ਬੇਟਾ ਅਸੀਂ ਕੋਈ ਧਮਕੀ ਦਿੱਤੀ, ਸਾਡਾ ਬੱਚਾ ਨੇਮ ਕਰਾਤਾ, ਅਸੀਂ ਉਹ ਵੀ ਕਰਤਾ ਵੀ ਅਸੀਂ ਕੋਈ ਮੀਡੀਆ ਗੱਲ ਨਹੀਂ ਕੀਤੀ ਗੀ।
ਫਿਰ ਵੀ ਉਹ ਢਲੀ ਨਹੀਂ ਲੜਕੀ ਸੀ।
ਕੀ ਕਹਿ ਕੀ ਰਹੇ ਸੀ? ਕਹਿੰਦੇ ਕਹਿ ਕੀ ਰਹੇ ਸੀਗੇ?
ਉਹ ਕਹਿੰਦੀ ਮੇਰੇ ਵੱਸ ਨਹੀਂ, ਕਹਿੰਦੀ ਬਸ।
ਅੱਛਾ।
ਕਹਿੰਦੀ ਉੱਪਰ ਜਾਓ ਕਹਿੰਦੀ।
ਇਹ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਫਿਰ ਇਹ?
ਅਸੀਂ ਪੁੱਛਿਆ ਸੀ ਜੀ, ਕਹਿੰਦੇ ਉੱਪਰ ਅਫਸਰਾਂ ਨਾਲ ਗੱਲ ਕਰੋ। ਅਸੀਂ ਕਿਹਾ ਜੀ ਤੁਹਾਡੇ ਅਫਸਰ ਆਉਣੇ ਸੀਗੇ, ਤੁਹਾਨੂੰ ਬੁਲਾਇਆ ਸੀ, ਉਹ ਆਏ ਤਾਂ ਹੈ ਨਹੀਂ ਜੀ।
ਇਹ ਮੈਡਮ ਦਾ ਨਾਮ ਕੀ ਹੈ?
ਸਿਮਰਨਜੀਤ ਕੌਰ ਜੀ।
ਸਿਮਰਨ ਕੌਰ। ਕੀ ਡੈਜ਼ਿਗਨੇਸ਼ਨ ਇਹਨਾਂ ਦਾ ਕੀ ਹੈ?
ਕਲਰਕ ਹੈ ਜੀ, ਬੀਟੈਕ, ਬੀਟ ਇੰਚਾਰਜ ਬੋਲਦੇ ਜੀ। ਬੀਟੈਕ ਕਲਰਕ ਹੀ ਹੁੰਦੇ ਜੀ।
ਬੀਟ ਜੀ, ਜੀ, ਜੀ।
ਹਾਂਜੀ। ਮਤਲਬ ਕਿ ਉਹ ਵੇ ਆਫ ਟਾਕਿੰਗ ਸੀ, ਉਹ ਨੈਗੇਟਿਵ ਸੀ, ਉਹ ਬੰਦੇ ਨੂੰ ਗੁੰਮਰਾਹ ਕੀਤਾ ਗਿਆ, ਉਹ ਬੰਦਾ ਆਪਣੇ ਲੜਨ ਨੂੰ ਤਿਆਰ ਬੈਠਾ ਸੀ ਜੀ।
ਅੱਛਾ ਜੀ।
ਜੇ ਅਸੀਂ ਨਾ ਕੋਈ ਕਾਰਵਾਈ ਕਰ ਬੋਲਦੇ, ਸਾਨੂੰ ਲੜਨਾ ਪੈਂਦਾ ਜੀ।
ਅੱਛਾ ਜੀ।
ਹਾਂ, ਅਸੀਂ ਆਪਣਾ ਖਹਿੜਾ ਛੁਡਾਇਆ, ਅਸੀਂ ਕਿਹਾ ਬੇਟਾ ਅਸੀਂ ਜਦੋਂ ਫੋਨ ਕਰਦੇ। ਅਸੀਂ 5 ਦਿਨ ਤੋਂ ਕੋਈ ਫੋਨ ਨਹੀਂ ਕੀਤਾ ਉਹਨੂੰ।
ਠੀਕ ਹੈ ਜੀ।
ਅੱਛਾ, ਉਹਨੇ ਕੋਈ ਗੱਲ ਵੀ ਨਹੀਂ ਗੋਲੀ 5 ਦਿਨ ਤੋਂ। ਬਿਲਕੁਲ ਸੱਚਾਈ, ਉਹ ਨੇਮ ਕੀਤਾ ਮੈਂ ਬੱਚਿਆਂ ਦਾ ਉੱਥੇ ਵੀ ਬੇਟਾ ਮੈਂ ਨਹੀਂ ਗੱਲ ਕੀਤੀ ਗੀ, ਕੋਈ ਮੀਡੀਆ ਕੋਲ ਗੱਲ ਨਹੀਂ ਕੀਤੀ, ਵੀ ਗੱਲ ਹੋ ਜੂ।
ਮੀਡੀਆ ਦਾ ਡਰ ਕਿਉਂ?
ਇਹ ਸਾਨੂੰ ਕੁਐਸਚਨ ਇਹ ਹੁੰਦਾ ਜੀ, ਸਾਡੇ ਮਨ 'ਚ ਵੀ ਕੁਐਸਚਨ ਇਹ ਹੁੰਦਾ ਹੈ ਵੀ ਡਰਦੇ ਕਿਉਂ ਬੇਟਾ? ਤੁਸੀਂ ਇਹ ਜਵਾਬ ਮੀਡੀਆ ਨੂੰ ਦਿਓ।
ਬਿਲਕੁਲ ਜੀ।
ਵੀ ਮੇਰੇ ਕੋਲ ਪਾਵਰ ਹੈ ਨਹੀਂ ਜੀ, ਮੈਂ ਨਹੀਂ ਕਰ ਸਕਦੀ ਬਸ। ਹਾਂਜੀ। ਤੁਸੀਂ ਵੱਲ 2 ਮਹੀਨੇ ਸਾਨੂੰ ਗੁੰਮਰਾਹ ਕਰੀ ਗਏ ਵੀ ਮੇਰੇ ਕੋਲ ਅਧਿਕਾਰ ਹੀ ਨਹੀਂ, ਇਹ ਮਿਊਨਿਸਪਲ ਨਹੀਂ ਅਧਿਕਾਰ ਹੈ।
ਹੁਣ ਆਪਾਂ ਕੀ ਮੰਗ ਕੀ ਕਰਦੇ?
ਸਾਡੀ ਮੰਗ ਤੇ ਪਾਣੀ ਦੀ ਮੇਨ ਬਸ। ਮੇਨ ਮੰਗ ਪਾਣੀ ਦੀ। ਅਸੀਂ ਪਾਣੀ ਵਾਲੀ ਕੋਈ ਲੜਾਈ ਲੜਨੀ ਜੀ। ਸਾਡੀ ਬੇਟੀ ਹੈ ਜੀ, ਸਾਨੂੰ ਕੋਈ ਲੜਨ ਦੀ ਕੀ ਲੋੜ ਹੈ?
ਠੀਕ ਹੈ।
ਹਾਂ, ਅਸੀਂ ਚਾਹੁੰਦੇ ਪਾਣੀ ਹੋਵੇ ਬਸ ਤੇ ਪਾਰਕ 'ਚ।